ਜੈ ਮਾਤਾ ਦੀ ਦੋਸਤੋ, ਮਲੌਦ ਵਾਲਿਆਂ ਨੂੰ ਵੀ ਕਰਵਾਤੀ ਐਸ਼। ਹੁਣ ਮਿਲਦੇ ਨੇ ਮਲੌਦ ਹੀ ਮਿਸਤੂਬਿਸ਼ੀ ਦੇ ਹੈਵੀ ਡਿਊਟੀ ਏਸੀ। ਪਹਿਲਾਂ ਕੀ ਹੋਇਆ ਕਰਦਾ ਸੀ ਕਿ ਜਦੋਂ ਕੋਈ ਕਿਸੇ ਨੇ ਕੋਈ ਵਧੀਆ ਏਸੀ ਹੈਵੀ ਡਿਊਟੀ ਮਿਸਤੂਬਿਸ਼ੀ ਜਾਂ ਉਹ ਜਨਰਲ ਵਗੈਰਾ ਲੈਣਾ ਹੁੰਦਾ ਸੀ ਤਾਂ ਉਹਨੂੰ ਬਾਹਰ ਜਾਣਾ ਪੈਂਦਾ ਸੀ, ਲੁਧਿਆਣੇ, ਮਲੇਰਕੋਟਲਾ, ਖੰਨਾ। ਹੁਣ ਮਲੌਦ ਤੋਂ ਹੀ ਅਵੇਲੇਬਿਲਟੀ ਹੈ ਔਰ ਸਹੀ ਪ੍ਰਾਈਸ ਦੇ ਵਿੱਚ ਲੁਧਿਆਣੇ ਦੇ ਰੇਟਾਂ ਦੇ ਉੱਤੇ ਮਿਲਦੇ ਨੇ। ਔਰ ਅੱਜ ਆਏ ਨੇ ਮਲਹੋਤਰਾ ਗਾਰਮੈਂਟ ਵਾਲੇ ਮਲੌਦ ਤੋਂ, ਰਿਪੂ ਨਾਮ ਤੇ ਜਾਣੇ ਜਾਂਦੇ ਨੇ ਜੀ। ਬਹੁਤ ਵਧੀਆ ਗਾਰਮੈਂਟ ਸਟੋਰ ਹੈ ਜੀ ਇਹਨਾਂ ਦਾ। ਲੇਡੀਜ਼, ਬੱਚਿਆਂ ਦਾ ਔਰ ਜੈਂਟਸ ਸਾਰਾ ਜਿੰਨਾ ਵੀ ਮਤਲਬ ਸਮਾਨ ਹੈ, ਸਾਰਾ ਇੱਥੋਂ ਮਿਲਦਾ ਜੀ। ਦੁਧਾਲ ਰੋਡ ਤੇ ਸ਼ੋਪ ਹੈ ਇਹਨਾਂ ਦੀ, ਨੇੜੇ ਕਿਲਾ ਮੁਬਾਰਕ। ਬਹੁਤ ਵਧੀਆ ਇਹਨਾਂ ਦੀ ਸ਼ੋਪ ਹੈ, ਇੱਕ ਵਾਰੀ ਜ਼ਰੂਰ ਇਹਨਾਂ ਨੂੰ ਵਿਜ਼ਿਟ ਕਰਿਓ ਇਹਨਾਂ ਦੀ ਸ਼ੋਪ ਤੇ। ਬਾਕੀ ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਨੂੰ ਇੱਥੇ ਸਹੀ ਮਿਲਿਆ, ਠੀਕ ਮਿਲਿਆ, ਇਹਨਾਂ ਦਾ ਘਰ ਪੂਰਾ ਹੋਇਆ ਕਿ ਨਹੀਂ ਹੋਇਆ। ਹਾਂਜੀ ਮਲਹੋਤਰਾ ਸਾਹਿਬ।
ਮੈਂ ਸਾਰੇ ਪਾਸਿਓਂ ਟਰਾਈ ਕੀਤੀ ਜੀ, ਸਾਨੂੰ ਰੇਟ ਘੱਟ ਸਾਡੇ ਮਲੌਦ ਏਰੀਏ 'ਚ ਹੀ ਮਿਲਿਆ ਜੀ।
ਕੀ ਬਾਤ ਹੈ, ਕੀ ਬਾਤ ਹੈ, ਮਤਲਬ ਸਕੂਨ ਆ ਮਨ ਨੂੰ।
ਜੈ ਮਾਤਾ, ਹਾਂਜੀ ਹਾਂਜੀ, ਜੈ ਮਾਤਾ ਦੀ।
ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।